ਸ਼ਾਹਪੁਰ ਨੂੰ ਜਾਣ ਵਾਲੀ ਰੋਡ ਹੈ ਤੇ ਸਾਹਮਣੇ ਜੋ ਦੋਰਾਹਾ ਪਾਇਲ ਰੋਡ ਹੈ, ਇਸ ਤੋਂ ਅੱਗੇ ਪਿੰਡ ਸ਼ਾਹਪੁਰ ਨੂੰ ਰੋਡ ਜਾਂਦਾ ਹੈ ਤੇ ਇਸ ਰੋਡ ਦੇ ਵਿੱਚ ਬਹੁਤ ਵੱਡੀ ਇੱਕ ਅਣਗਹਿਲੀ ਪਾਈ ਜਾ ਰਹੀ ਹੈ। ਰੋਡ ਬਣਾਇਆ ਜਾ ਰਿਹਾ ਹੈ ਤੇ PWD ਦੇ ਜੋ ਅਧਿਕਾਰੀ ਨੇ, ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਦੇਖਣ ਨੂੰ ਮਿਲ ਰਹੀ ਹੈ। ਇਹਨਾਂ ਨੇ ਇੱਕ ਪਾਸੇ ਪੱਥਰ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਪੱਥਰ ਪਾਏ ਹੋਏ ਨੇ ਇਹਨਾਂ ਨੇ। ਤੇ ਇਹ ਪੱਥਰ ਲਾ ਕੇ ਇਹਨਾਂ ਨੇ ਇੱਟ ਪਾਈ ਹੋਈ ਹੈ, ਇੱਟ ਲਾਈ ਹੋਈ ਹੈ, ਪੱਥਰ ਪਾਏ ਹੋਏ ਨੇ। ਤੇ ਦੂਸਰੇ ਪਾਸੇ ਬਿਲਕੁਲ ਜਗ੍ਹਾ ਨਹੀਂ ਹੈ ਤੇ ਕਈ ਗੱਡੀਆਂ ਇੱਥੇ ਉਲਟ ਚੁੱਕੀਆਂ ਨੇ ਤੇ ਹੋਰ ਵੀ ਹਾਦਸਿਆਂ ਨੂੰ ਇਹ ਸੱਦਾ ਦੇ ਰਹੀ ਹੈ ਇਹ, ਜੋ ਤੁਸੀਂ ਦੇਖ ਸਕਦੇ ਹੋ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ। ਇਹ ਸਾਡੇ ਨਾਲ ਨੇ ਪੱਤਰਕਾਰ ਸੁਖਵੰਤ ਸਿੰਘ ਸ਼ਾਹਪੁਰ ਜੀ। ਹਾਂਜੀ ਸੁੱਖਾ ਜੀ, ਕੀ ਅਣਗਹਿਲੀ ਤੁਹਾਡੇ ਨੋਟਿਸ ਦੇ ਵਿੱਚ ਆਈ ਹੈ?
ਅਣਗਹਿਲੀ ਇਹ ਹੈ ਜੀ, ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਸੜਕਾਂ ਦਾ ਨਵਿਆਉਣ ਦਾ ਕੰਮ ਆ, ਉਹ ਸ਼ੁਰੂ ਕੀਤਾ ਗਿਆ, ਬੜਾ ਸ਼ਲਾਘਾਯੋਗ ਕੰਮ ਆ। ਤੇ ਉੱਥੇ ਜਿਹੜਾ ਸ਼ਾਸਨ ਤੇ ਪ੍ਰਸ਼ਾਸਨ ਜਦੋਂ ਕੋਈ ਕਿਸੇ ਕੰਮ ਨੂੰ ਕਰਦੇ ਨੇ ਤੇ ਉਹ ਵਧੀਆ ਤਰੀਕੇ ਨਾਲ ਹੋਵੇ ਤਾਂ ਲੋਕ ਉਹਦੀ ਸ਼ਲਾਘਾ ਵੈਸੇ ਹੀ ਕਰਦੇ ਹੁੰਦੇ ਨੇ। ਤੇ ਜੇਕਰ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੱਡੀ ਅਣਗਹਿਲੀ ਹੋਵੇ ਵੀ ਉਹ ਦਫ਼ਤਰਾਂ ਦੇ ਵਿੱਚ ਸਿਰਫ ਫਾਈਲਾਂ ਝਾੜਨ ਤੱਕ ਹੀ ਸੀਮਤ ਰਹਿ ਜਾਣ, ਫਿਰ ਉਹ ਮੈਨੂੰ ਲੱਗਦਾ ਵੀ ਕੰਮ ਉੱਥੇ ਸਰਕਾਰਾਂ ਵੀ ਕੁਝ ਨਹੀਂ ਕਰ ਸਕਦੀਆਂ, ਉਹ ਕੰਮ ਨਾਮ ਸਰਕਾਰਾਂ ਦਾ ਲੱਗਦਾ ਤੇ ਗਲਤੀ ਜਿਹੜੀ ਆ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਹੁੰਦੀ ਆ। ਇਹੋ ਜਿਹੀ ਇਹ ਘਟਨਾ ਸਾਹਮਣੇ ਆਈ ਆ। ਕੁਝ ਦਿਨ ਪਹਿਲਾਂ ਜਦੋਂ ਇੱਥੇ ਪੱਥਰ ਪੈ ਰਹੇ ਸੀ ਤਾਂ ਇੱਥੋਂ ਦੀ ਲੰਘਣ ਦਾ ਸਮਾਂ ਬਣਿਆ ਤੇ ਉੱਥੋਂ ਜਦੋਂ ਪੱਥਰ ਪਾਏ ਤੇ ਉਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਸੀ, ਕਾਮੇ ਸੀ, ਉਹਨਾਂ ਨੂੰ ਧਿਆਨ ਦੇ ਵਿੱਚ ਲਿਆਂਦਾ ਗਿਆ ਵੀ ਇਹ ਜਿਹੜੀ ਇੱਟ ਆ ਬਿਲਕੁਲ ਇੱਥੇ ਨਾਲ ਇਹਦੇ ਕੋਈ ਸਪੋਰਟ ਨਹੀਂ ਹੈਗੀ, ਜੇ ਕਦੇ ਵੀ ਅਣਸੁਖਾਵੀਂ ਕੋਈ ਵੱਡੀ ਘਟਨਾ ਵਾਪਰ ਸਕਦੀ ਆ ਦੇਰ ਸਵੇਰ। ਪਰ ਉਹਨਾਂ ਨੇ ਉਸੇ ਤਰ੍ਹਾਂ ਆਪਣੀ ਕਾਰਵਾਈ ਜਾਰੀ ਰੱਖੀ। ਉਹ ਕਹਿੰਦੇ ਵੀ ਹਮਕੋ ਨਹੀਂ ਪਤਾ, ਇਹ ਤਾਂ ਠੇਕੇਦਾਰ ਕਾ ਕੰਮ ਹੈ। ਉੱਥੇ ਹੀ ਜੇਈ ਸਾਹਿਬ ਨੂੰ ਵੀ, ਜਿਹੜੇ ਇੱਥੇ ਸੰਬੰਧਿਤ ਜੇਈ ਸਾਹਿਬ ਨੇ, ਉਹਨਾਂ ਨੂੰ ਇਸ ਮਾਮਲੇ ਨੂੰ ਧਿਆਨ ਦੇ ਵਿੱਚ ਲਿਆਉਣ ਦੇ ਲਈ ਫੋਨ ਕੀਤੇ ਗਏ। ਉਹਨਾਂ ਨੇ ਵੀ ਫੋਨ ਚੱਕਣਾ ਤਾਂ ਕੀ, ਮੁੜ ਕੇ ਬਾਤ ਨਹੀਂ ਪੁੱਛੀ ਵੀ ਇਹ ਗੱਲ ਮਸਲਾ ਕੀ ਆ, ਕਿਉਂ ਬੰਦੇ ਵਾਰ-ਵਾਰ ਫੋਨ ਕਰ ਰਹੇ ਨੇ। ਇਹ ਜਦੋਂ ਇਹੋ ਜਿਹੇ ਜਿਹੜੇ ਸਾਡੇ ਅਧਿਕਾਰੀ ਬੈਠੇ ਹੋਣਗੇ, ਜ਼ਿੰਮੇਵਾਰ ਅਧਿਕਾਰੀ, ਜਿਨ੍ਹਾਂ ਨੇ ਸਰਕਾਰਾਂ ਦੇ ਕੰਮਾਂ ਨੂੰ ਵਧੀਆ ਤਰੀਕੇ ਨਾਲ ਕਰਵਾਉਣਾ ਹੁੰਦਾ, ਜਦੋਂ ਉਹੀ ਇਹੋ ਜਿਹੀਆਂ ਅਣਗਹਿਲੀਆਂ ਕਰਨਗੇ ਤਾਂ ਸਾਡੇ ਫਿਰ ਲੋਕ ਕਿਹਦੇ ਕੋਲੇ ਆਪਣੀ ਜਿਹੜੀ ਪੁਕਾਰ ਲੈ ਕੇ ਜਾਣਗੇ? ਇਹ ਜਿਹੜੀ ਵੱਡੀ ਅਣਗਹਿਲੀ ਇਸ ਕਰਕੇ ਆ ਵੀ ਜਿਹੜੀ ਇਹਦੀ ਸਪੋਰਟ ਲਈ ਇੱਟ ਲਾਈ ਗਈ ਆ, ਵੀ ਇੱਟ ਤੋਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਵੱਡੀ ਅਣਗਹਿਲੀ ਇਹ ਇਸੇ ਕਰਕੇ ਆ ਵੀ ਇਹਦੇ ਪਾਸ ਕੋਈ ਵੀ ਸਪੋਰਟ ਨਹੀਂ, ਜਦੋਂ ਕਿ ਇੱਕ ਸੜਕ ਦੇ ਨਾਲ 4 ਤੋਂ 5 ਫੁੱਟ ਦਾ ਜਿਹੜਾ ਉਹ ਬਕਾਇਦਾ ਸਪੋਰਟ ਦੇ ਤੌਰ ਤੇ ਹੁੰਦੀ ਆ ਵੀ ਤਾਂ ਕਿ ਕਿਸੇ ਗੱਡੀ ਪਾਸ ਕਰਨੀ ਹੋਵੇ। ਪਰ ਇੱਥੇ ਤਾਂ ਹਾਲਾਤ ਹੀ ਕੁਝ ਹੋਰ ਨੇ। ਉਹ ਇੱਕ ਰਾਤ ਇੱਕ ਸਿਰਫ ਮੀਂਹ ਪਿਆ, ਇੱਕ ਮੀਂਹ ਪੈਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਉਹ ਜਿਹੜਾ ਟਾਇਰ ਆ ਕਿੰਨਾ ਨੀਚੇ ਦਬ ਗਿਆ। ਜਿਹੜੀ ਇਹਨਾਂ ਦੀ ਲਾਸਟ ਇੱਟ ਲਾਈ ਆ 9 ਫੁੱਟ ਤਕਰੀਬਨ ਮੇਰੇ ਖਿਆਲ ਨਾਲ ਚੌੜੀ ਸੜਕ ਹੋਊਗੀ ਇਹ, ਉਹਦੇ ਅੰਦਰਲੇ ਪਾਸਿਓਂ ਹੀ, ਇੱਟ ਦੇ ਅੰਦਰਲੇ ਪਾਸਿਓਂ ਹੀ ਜਿਹੜਾ ਉਹਨਾਂ ਦਾ ਘੇਰਾਬੰਦੀ ਕੀਤੀ ਆ, ਉਹਦੇ ਅੰਦਰਲੇ ਪਾਸਿਓਂ ਜਾ ਕੇ ਟਾਇਰ ਧੁਸਿਆ, ਤੁਸੀਂ ਦੇਖ ਸਕਦੇ ਹੋ। ਇਹ ਹੋਰ ਕੀ ਅਣਗਹਿਲੀ ਨਹੀਂ ਹੈ? ਪ੍ਰਸ਼ਾਸਨ ਕਿੱਥੇ ਗਿਆ? ਇਹਦਾ ਮਤਲਬ ਤਾਂ ਇਹਨਾਂ ਨੇ ਇੱਥੇ ਤੱਕ ਗੇੜਾ ਹੀ ਨਹੀਂ ਮਾਰਿਆ ਇੱਥੇ ਜਾ ਕੇ। ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਕੀ ਕੰਮ ਆ, ਤਾਂ ਠੇਕੇਦਾਰ ਨੂੰ ਠੇਕਾ ਦਿੱਤਾ, ਟੈਂਡਰ ਦੇਤੇ, ਉਹਨਾਂ ਦਾ ਕੰਮ ਖਤਮ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਅਸੀਂ ਕੀ ਕਰਨਾ, ਕੀ ਕਰਾਉਣਾ ਇੱਥੇ। ਇਹਦਾ ਜ਼ਿੰਮੇਵਾਰੀ ਬਣਦੀ ਨਹੀਂ ਕੋਈ।
ਸੁੱਖਾ ਜੀ, ਤੁਸੀਂ ਇੱਕ ਜ਼ਿੰਮੇਵਾਰ ਪੱਤਰਕਾਰ ਹੋ, ਤਾਂ ਤੁਸੀਂ ਗੱਲ ਵੀ ਕੀਤੀ ਹੈ ਉੱਚ ਅਧਿਕਾਰੀਆਂ ਨਾਲ, ਤੁਹਾਡੀ ਗੱਲ ਤੇ ਵੀ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ।
ਉਹ ਪਰ ਧਿਆਨ ਇਸ ਕਰਕੇ ਨਹੀਂ ਦਿੰਦੇ ਜੀ, ਉਹਨਾਂ ਨੂੰ ਪਤਾ ਵੀ ਸਾਡਾ ਬੈਠ ਕੇ ਸਰਦਾ, ਸਾਨੂੰ ਪੁੱਛਣ ਵਾਲਾ ਹੈ ਨਹੀਂ ਕੋਈ। ਅਸੀਂ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨਾਲ ਵੀ ਇਹ ਜਿਹੜਾ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆਉਂਦੇ ਆ ਵੀ ਕਿਰਪਾ ਕਰਕੇ ਜਿਹੜੇ ਇਹੋ ਜਿਹੇ ਅਧਿਕਾਰੀ ਨੇ ਉਹਨਾਂ ਨੂੰ ਤੁਸੀਂ ਆਪਣੇ ਤਰੀਕੇ ਨਾਲ ਕੰਮ ਕਰਨ ਦੇ ਨਿਰਦੇਸ਼ ਜਾਰੀ ਕਰੋ ਵੀ ਤਾਂ ਕਿ ਇਹਦੇ ਨਾਲੋਂ ਬਿਹਤਰ ਆ ਵੀ ਕੋਈ ਐਦਾਂ ਦੀ ਅਣਸੁਖਾਵੀਂ ਘਟਨਾ, ਜਿਸ ਤਰ੍ਹਾਂ ਇੱਕ ਚਾਈਨਾ ਡੋਰ ਦਾ ਮਾਮਲਾ ਸਾਡੇ ਸਮਰਾਲਾ ਏਰੀਆ ਦੇ ਵਿੱਚ ਹੋਇਆ, ਬਾਅਦ ਦੇ ਵਿੱਚ ਤਾਂ ਫਿਰ ਪਛਤਾਵੇ ਰਹਿ ਜਾਂਦੇ ਨੇ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਕਿਸੇ ਸਮੇਂ ਵੀ ਇੱਥੇ ਕੋਈ ਵੱਡਾ ਹਾਦਸਾ ਹੋ ਸਕਦਾ, ਕੋਈ ਗੱਡੀ ਇੱਥੇ ਵੱਡੀ ਲੋਡਡ ਗੱਡੀ ਇੱਥੇ ਉਲਟ ਸਕਦੀ ਆ।
ਬਿਲਕੁਲ ਜੀ, ਕੋਈ ਸ਼ੱਕ ਨਹੀਂ, ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਪਿਆ ਮੌਕੇ, ਕੋਈ ਵੀ ਅਧਿਕਾਰੀ ਆ ਕੇ ਦੇਖ ਸਕਦਾ, ਕੋਈ ਸ਼ਾਸਨ ਪ੍ਰਸ਼ਾਸਨ ਜੋ ਵੀ ਹੈਗਾ ਸਾਰਾ ਦੇਖ ਸਕਦੇ ਆ।
ਹਲਕਾ ਵਿਧਾਇਕ ਅਕਸਰ ਹੀ ਦੇਖਦੇ ਹਾਂ ਕਿ ਗੱਡੀ ਵਿੱਚ ਬੈਠ ਕੇ ਜੋ ਸੜਕਾਂ ਦੀਆਂ ਵੀਡੀਓ ਪਾਉਂਦੇ ਨੇ, ਬੜੇ ਸਰਕਾਰ ਦੇ ਜੋ ਦਮਗਜੇ ਮਾਰਦੇ ਨੇ ਵੀ ਸੜਕਾਂ ਬਿਲਕੁਲ ਮਲਾਈ ਵਰਗੀਆਂ ਨੇ, ਪਰੰਤੂ ਇਹ ਇੱਥੇ ਏਡੀ ਵੱਡੀ ਅਣਗਹਿਲੀ ਪਾਈ ਜਾ ਰਹੀ ਹੈ ਕਿ ਲੱਗਦਾ ਵੀ ਬਹੁਤ ਵੱਡੀ ਅਣਗਹਿਲੀ ਹੈ ਪ੍ਰਸ਼ਾਸਨ ਅਧਿਕਾਰੀਆਂ ਦੀ ਤੇ ਦੇਖ ਰੇਖ ਪ੍ਰੋਪਰ ਨਹੀਂ ਹੋ ਰਹੀ ਹੈਗੀ।
ਬਿਲਕੁਲ ਜੀ, ਜਾਂ ਤਾਂ ਇਹ ਮਾਮਲਾ ਉਹਨਾਂ ਦੇ ਧਿਆਨ 'ਚ ਨਹੀਂ ਆਇਆ ਹੈਗਾ ਤੇ ਜਾਂ ਫਿਰ ਇੱਥੇ ਦੇ ਜਿਹੜੇ ਸੰਬੰਧਿਤ ਸਾਡੇ ਪਿੰਡਾਂ ਦੇ ਵਸਨੀਕ ਨੇ ਉਹ ਚੁੱਪ ਕਰਕੇ ਵੀ ਚਲੋ ਅਸੀਂ ਕੀ ਲੈਣਾ, ਸਰਕਾਰ ਜੋ ਕੰਮ ਕਰਦੀ ਹੈ ਕਰੀ ਜਾਣ ਦੋ, ਜੋ ਅਧਿਕਾਰੀ ਜੋ ਕਰਦੇ ਆ ਕਰੀ ਜਾਣ ਦੋ, ਇਸੇ ਕਰਕੇ ਉਹਨਾਂ ਦਾ ਸਾਈਨ ਮਨ ਵਿੱਚ ਹੋਵੇ।
ਕੋਈ ਲਿਖਤੀ ਸ਼ਿਕਾਇਤ ਵੀ ਤੁਸੀਂ ਕੀਤੀ ਹੈ ਇਸ ਦੀ?
ਨਹੀਂ, ਲਿਖਤੀ ਸ਼ਿਕਾਇਤ ਕੋਈ ਨਹੀਂ ਜੀ, ਸਿਰਫ ਅੱਜ ਦੇ ਜਿਹੜਾ ਹੈਗਾ ਮੀਡੀਆ ਦੇ ਰਾਹੀਂ, ਆਪਣੇ ਤੌਰ ਤੇ ਇੱਕ ਮੀਡੀਆ ਦੇ ਰਾਹੀਂ ਇਹ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ ਵੀ ਜਿਹੜੇ ਐਦਾਂ ਦੀਆਂ ਅਣਗਹਿਲੀਆਂ ਹੋ ਰਹੀਆਂ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਜਿਹੜੇ ਅਧਿਕਾਰੀ ਨੇ ਉਹ ਬੜੇ ਸਰਲ ਤਰੀਕੇ ਨਾਲ ਔਰ ਸਹਿਜ ਤਰੀਕੇ ਨਾਲ ਵਧੀਆ ਕੰਮ ਕਰਨ ਤਾਂ ਜੋ ਸਰਕਾਰ ਅਤੇ ਸ਼ਾਸਨ ਤੇ ਪ੍ਰਸ਼ਾਸਨ ਦੀ ਪਹਿਚਾਣ ਬਣ ਸਕੇ।
ਠੀਕ ਹੈ।